ਆ tarn taran sahib, ਆ tarn taran, ਇਹ ਦਿਆਲਤਾਂ ਚੋਂ ਨਿਕਲਿਆ, ਜਗ੍ਹਾ ਲਈ, ਸਰੋਵਰ ਬਣਾਇਆ। ਵੱਡੀ ਕਥਾ, ਜਿਹੜਾ 5 ਹਫ਼ਤੇ ਹਾਜ਼ਰੀ ਲਾਏਗਾ, ਹਫ਼ਤੇ ਦੀ ਇੱਕ ਹਾਜ਼ਰੀ ਸੁਖਮਨੀ ਸਾਹਿਬ ਦਾ ਓਟ ਆਸਰਾ ਲਏਗਾ, ਉਹਦੇ ਤਨ ਦੇ ਰੋਗ ਰਾਜੀ ਹੋਣਗੇ। ਤਨ ਦੇ ਜਿਹੜਾ ਚਮੜੀ ਦੇ ਹੋ ਜਾਂਦੇ, ਚਮੜੀ ਦੀ ਪ੍ਰੋਬਲਮ ਅੱਜ ਤੱਕ ਵਰਤਦੀ ਹੈ। ਕਈਆਂ ਨੂੰ ਇਹ ਚੀਜ਼ ਨਹੀਂ ਬਰਦਾਸ਼ਤ ਹੁੰਦੀ, ਪਰ ਉਸ ਸਮੇਂ ਮਹਾਰਾਜ ਦੀ ਰਮਜ ਹੋਏਗੀ ਵੀ ਪੰਜਵੀਂ ਹਾਜ਼ਰੀ ਵੇਲੇ ਲੂਣ ਝਾੜੂ ਚੜਾਵੇ। ਆਖੋ ਸਤਨਾਮ। ਹੁਣ ਝਾੜੂ ਦਾ ਮਤਲਬ ਇਹ ਆ ਵੀ ਉਹ ਝਾੜੂ ਚੜਾਵੇ ਤੇ ਇਹ ਅਰਦਾਸ ਕਰਕੇ ਚੜਾਵੇ ਕਿ ਜ਼ਿੰਦਗੀ 'ਚ ਮੈਂ ਅਰਬਾਂ ਪਤੀ ਵੀ ਹੋ ਜਾਵਾਂ, ਜਿੱਥੇ ਮਰਜ਼ੀ ਪਹੁੰਚ ਜਾਵਾਂ, ਤੇਰੇ ਦਰ ਦਾ ਝਾੜੂ ਨਾ ਛੱਡਾਂ। ਤੇ ਲੂਣ ਹੁੰਦਾ ਵੀ ਗੁਰੂ ਸਾਹਿਬ ਮੇਰੇ ਤੇ ਤਰਸ ਕਰਿਓ, ਮੈਂ ਕਿਸੇ ਦਾ ਲੂਣ ਖਾ ਕੇ ਹਰਾਮ ਨਾ ਕਰਾਂ। ਚਮੜੀ ਦੇ, ਇਹ ਮੈਂ ਪਿਤਾ ਜੀ ਦੇ ਚਰਨਾਂ 'ਚ ਬਹਿ ਕੇ ਕਹਿ ਰਿਹਾ, tarn taran sahib ਜੀ ਦਾ ਗ੍ਰੰਥੀ ਸਿੰਘ, ਉਹਦੀ ਜ਼ੁਬਾਨ ਤੇ ਮੋਕਾ ਹੋ ਗਿਆ, ਇਹ ਚਮੜੀ ਦਾ ਰੋਗ। ਕਹਿੰਦਾ ਪਤਾ ਨਹੀਂ ਕਿੰਨੀਆਂ ਦਵਾਈਆਂ। ਕਹਿੰਦੇ ਜਦੋਂ ਫਿਰ ਮੈਂ ਕਿਹਾ ਮੈਂ ਪਿਓ ਦੇ ਕੋਲ ਆ, tarn taran ਉਸੇ ਪਿਓ ਦੇ ਕੋਲ ਆ, ਤੇ ਇੱਥੇ ਹੀ ਹਾਜ਼ਰੀ ਲਾਵਾਂ। ਸਰੋਵਰ 'ਚ ਇਸ਼ਨਾਨ ਕੀਤਾ, ਸੁਖਮਨੀ ਸਾਹਿਬ ਦਾ ਇੱਕ ਪਾਠ ਵਧਾਇਆ 5 ਹਫ਼ਤਿਆਂ ਲਈ, ਹਫ਼ਤੇ ਬਾਅਦ ਦੇਗ ਲੈ ਕੇ ਅਰਦਾਸ। ਤੇ ਕਹਿੰਦੇ ਮੈਂ ਲੂਣ ਝਾੜੂ ਨਾ ਚੜਾਵਾਂ, ਸ਼ਰਮ ਆਵੇ, ਮੈਂ ਗ੍ਰੰਥੀ ਹਾਂ, ਕੋਈ ਕੀ ਕਹੂਗਾ। ਆਖੋ ਸਤਨਾਮ। ਉੱਥੇ ਜਾਓਗੇ ਤੈਨੂੰ ਪੋਹ ਚੜਿਆ ਹੁੰਦਾ। ਚਲੋ ਆਪਾਂ ਨੂੰ ਇਸ ਦਾ ਹੋਰ ਪੱਖ ਨਹੀਂ, ਉਹਨਾਂ ਦੀ ਰਮਜ ਉਹ ਜਾਣਨ। ਜਿਵੇਂ ਮੈਂ ਦੱਸਿਆ ਵੇ ਝਾੜੂ ਤੇ ਇਹ ਆ ਵੀ ਮਨ ਨੀਵਾਂ ਰਵੇ, ਮੈਂ ਤੇਰੇ ਝਾੜੂ ਦੇਣ ਵਾਲਾ ਹੀ ਹਾਂ, ਜਿੱਥੇ ਮਰਜ਼ੀ ਪਹੁੰਚਾ ਦੇ, ਭਾਵੇਂ ਸਾਈਕਲ ਤੇ ਰੱਖਿਆ ਹੀ ਤੇ ਭਾਵੇਂ ਅੱਜ 50 ਲੱਖ ਦੀ ਗੱਡੀ ਦੇਤੀ ਆ, ਪਰ ਮੈਨੂੰ ਗੁਰੂ ਘਰ ਦਾ ਝਾੜੂ ਨਾ ਛੁੱਟੇ, ਮੈਂ ਝਾੜੂ ਦੇਣ ਵਾਲਾ ਹੀ ਬਣਿਆ। ਉਹ ਫਿਰ ਉਹ ਕਹਿੰਦੇ ਮੈਂ ਅੱਧੀ ਰਾਤ ਲੁੱਕ ਕੇ ਚੜ੍ਹਾਤਾ ਲੂਣ ਝਾੜੂ, 5 ਹਫ਼ਤੇ ਹਾਜ਼ਰੀ। ਕਹਿੰਦੇ ਪ੍ਰਤੱਖ ਜਿਹੜੀ ਚੀਜ਼ ਵੱਲੋਂ ਡਾਕਟਰਾਂ ਦੇ ਵੀ ਹੱਥ ਖੜੇ ਸੀ ਜਾਂ ਬੜਾ ਔਖਾ ਕੰਮ ਸੀ, ਜ਼ੁਬਾਨ ਤੇ ਮੋਕਾ ਹੋਇਆ। ਕਹਿੰਦੇ ਜਦੋਂ ਉਹ ਮੋਕਾ ਐ ਪਲੇਨ ਰਾਜੀ ਹੋ ਗਿਆ ਤੇ ਮੇਰੀਆਂ ਅੱਖਾਂ 'ਚ ਅਥਰੂ, ਉਹ guru arjan dev ji ਇੱਕ ਤੇਰੀ ਰਸਨਾ ਦਾ ਬਚਨ ਅੱਜ ਵੀ ਲੱਖਾਂ ਦੇ ਗੁਨਾਹ ਬਖਸ਼ ਰਿਹਾ ਹੈ। ਇਹ ਐਡਾ ਵੱਡੇ ਦਾਤੇ ਦਾ ਵਿਆਹ ਪੁਰਬ ਹੈ। ਲੱਖਾਂ ਪਾਪੀਆਂ ਨੂੰ
ਬਖਸ਼ਣ ਮੇਰੇ ਵੀ ਗੁਨਾਹ ਬਖਸ਼ ਦੇ।
ਲੱਖਾਂ
ਪਾਪੀਆਂ ਨੂੰ ਬਖਸ਼ਣ ਵਾਲਿਆ, ਮੇਰੇ ਵੀ ਗੁਨਾਹ ਬਖਸ਼ ਦੇ।
ਇੱਕ ਵਾਰੀ ਬੋਲ ਦਿਓ।